ਉਹ virsa singh valtoha, ਹੁਣ ਤੂੰ ਆਪਦੀ ਹਾਰ ਦੇਖ ਕੇ ਜਮਾਂ ਹੀ ਛਾਬਲ ਗਿਆ, ਠੀਕ ਆ? ਪਤਾ ਨਹੀਂ ਕੀ ਬੋਲੀ ਜਾਂਦਾ, ਤੈਨੂੰ ਆਪ ਨੂੰ ਨਹੀਂ ਪਤਾ। ਬੜਾ ਵੱਡਾ ਪੰਥਕ ਆਗੂ ਬਣਦਾ ਹੁਣ ਤੂੰ, ਕਹਿੰਦਾ ਜੋ ਪੰਥ ਲਈ ਮੈਂ ਕੀਤਾ, ਠੀਕ ਆ, ਉਹ ਕੋਈ ਕਰ ਹੀ ਨਹੀਂ ਸਕਦਾ। ਉਹ ਜਿੰਨਾ ਪੰਥ ਦਾ, ਸਿੱਖ ਕੌਮ ਦਾ ਬੇੜਾ ਤੂੰ ਗਰਕ ਕੀਤਾ ਨਾ, ਕਿੰਨੇ ਕੀਤਾ? ਕਿਹੜਾ ਤੂੰ ਦੱਸ, ਕਦੇ ਤੂੰ ਭਾਈ ਖਾਲੜੇ ਲਈ ਆਵਾਜ਼ ਚੱਕੀ ਹੋਵੇ, ਕਦੇ ਤੂੰ ਬੇਅਦਬੀ ਦੇ ਖਿਲਾਫ ਆਵਾਜ਼ ਚੱਕੀ ਹੋਵੇ? ਕਿਹੜੀਆਂ ਗੱਲਾਂ ਕਰਦਾ, ਠੀਕ ਆ? ਤੂੰ ਸਹੁੰ ਚੱਕ ਕੇ ਕਹਿ ਦੇ, ਜਿਹੜੇ ਤੇਰੇ ਇਲੈਕਸ਼ਨ ਹੋਏ ਆ, ਤੂੰ ਦਸ ਸਾਲ ਰਾਜ ਕੀਤਾ, ਤੂੰ ਨਸ਼ਾ ਨਹੀਂ ਵੰਡਿਆ? ਤੂੰ ਫੀਮ ਦੀ ਬਲੈਕ ਨਹੀਂ ਕਰਦਾ ਰਿਹਾ? ਠੀਕ ਆ, ਤੂੰ ਪੈਸੇ ਨਹੀਂ ਵੰਡੇ? ਠੀਕ ਆ, ਤੇ ਕਿਹੜੀਆਂ ਗੱਲਾਂ ਕਰਦਾ ਹੈ? ਉਹ ਤੂੰ ਮਾੜਾ ਜਿਹਾ ਚੰਗੀ ਤਰ੍ਹਾਂ ਬੰਦਿਆਂ ਵਾਂਗੂ ਇਲੈਕਸ਼ਨ ਲੜ, ਹੁਣ ਪਾਗਲ ਨਾ ਹੋ। ਤੂੰ ਗੱਜ ਵੱਜ ਕੇ ਕਹਿ, ਠੀਕ ਹੈ, ਕਿ ਸਾਫ ਸੁਥਰਾ ਇਲੈਕਸ਼ਨ ਲੜਾਂਗੇ। ਹੈਂ, ਤੂੰ ਹੋਰ ਹੀ ਕੁਛ ਕਹੀ ਜਾਂਦਾ, ਇਹ ਆ ਉਹ ਆ। ਜਿੰਨਾ ਨਸ਼ਾ ਤੂੰ ਵੇਚਿਆ ਆਪਦੇ ਇਲਾਕੇ 'ਚ ਕਿਸੇ ਨੇ ਵੇਚਿਆ? ਜਿੰਨੇ ਝੂਠੇ ਪਰਚੇ ਤੂੰ ਨੌਜਵਾਨਾਂ ਤੇ ਕਰਾਏ, ਨੌਜਵਾਨਾਂ ਨੂੰ ਆਪਸ 'ਚ ਲੜਾਇਆ, ਠੀਕ ਹੈ, ਮੇਨ ਗੈਂਗਸਟਰ ਆ ਜਿਹੜੇ ਤੇਰੇ ਇਲਾਕੇ ਦੇ, ਤੇਰੀ ਸਰਕਾਰ 'ਚ ਬਣੇ, ਤੂੰ ਬਣਾਏ ਉਹਨਾਂ ਨੂੰ, ਠੀਕ ਹੈ, ਨਸ਼ਾ ਤੂੰ ਵੇਚਿਆ ਤੇ ਤੂੰ ਰੀਸਾਂ ਕਰੇਗਾ bhai amritpal singh ਜੀ ਦੀਆਂ? ਹੈਂ? ਉਹ ਤੂੰ ਕੁਛ ਨਹੀਂ, ਤੂੰ ਹੁਣ ਆਪਦੀ ਹਾਰ ਸਵੀਕਾਰ ਕਰ ਲਾ ਬਸ।